ਚੈਲੰਜ ਆ ਅਸੀਂ ਰੋਕਾਂਗੇ ਇਹਨਾਂ ਨੂੰ ਡਾਂਗ ਫੇਰ ਫੇਰ ਕੇ ਜਾਂ ਜਿਹਨੇ ਜੋ ਕਰਨਾ ਕਰ ਲਵੇ। ਅਸੀਂ ਕਿਤੇ ਲੰਡੂ ਮੰਜੂ ਨੂੰ ਜਿੱਦੇ ਫਿਰਦੇ, ਸਾਨੂੰ ਪਰਚੇ ਦੀ ਕੋਈ ਪਰਵਾਹ ਨਹੀਂ। ਪਰਚੇ ਪਹਿਲੇ ਚਾਰ ਨੇ ਜੇ ਹੋਰ ਹੋ ਜੀ ਸਾਨੂੰ ਕੋਈ ਪਰਵਾਹ ਨਹੀਂ
ਨਾ ਅਸੀਂ ਆਏ ਕੁੱਤੇ ਬੰਦਿਆਂ ਤੋਂ ਡਰਦੇ ਆ। ਜੇ ਪੈਸੇ ਦੀ ਘਮੇਰ ਹੋਊਗੀ ਫੋਰਚੂਨਰ ਦੀ ਵਿੱਚੇ ਫੂਕ ਦਾਂਗੇ ਫੋਰਚੂਨਰ ਦੇ ਅੱਗ ਲਾ ਕੇ। ਜੇ ਦੱਲਾ ਉਰੇ ਡਰਦੇ ਦੀ ਇਜਾਜ਼ਤ ਦਊਗਾ, ਇਹਦਾ ਮਲੀਆ ਮੇਟ ਕਰ ਦਾਂਗੇ ਇਹਦੇ ਖਾਨਦਾਨ ਦਾ।
ਉਹ ਸਾਡੇ ਹੀ
ਬਾਬਾ ਜੀ ਆਹ ਦੇਖੋ, ਤੰਬਾਕੂ ਰੋਕ ਰਿਹਾ, ਸਾਨੂੰ ਚੈਲੰਜ ਕਰ ਰਿਹਾ ਹੈ ਇਹ। ਜੇ ਗੁਰੂ ਘਰ ਦੇ ਉਰੇ ਮਹਾਰਾਜ ਦੇ ਆਹ ਢੇਰੀਆਂ ਲੱਗੀਆਂ ਹੋਈਆਂ ਨੇ, ਕਹਿੰਦਾ ਤੁਸੀਂ ਇਹ ਗਲਤ ਕਰਦੇ ਹੋ ਲੋਕਾਂ ਦੀ ਜੇਬਾਂ ਚੋਂ ਕੱਢ ਕੇ।
ਬਹੁਤ ਮਾੜੀ ਗੱਲ ਹੈ ਹਾਂ ਦੇਖ ਲਿਆ ਆ ਦੇਖ ਲਿਆ ਦੇਖ ਲਿਆ ਦੇਖ ਲਿਆ ਜੀ ਹਾਂਜੀ
ਕਹਿੰਦਾ ਇਹ ਬਹੁਤ ਵਧੀਆ ਲੋਕ ਖਾਂਦੇ ਨੇ ਤੇ ਦਰਬਾਰ ਸਾਹਿਬ 'ਚ ਲੈ ਕੇ ਜਾਂਦੇ ਨੇ।
ਹਾਂ
ਆਹ ਮਨਾਣੇ ਵਾਲਾ ਕਹਿ ਰਿਹਾ ਬਹੁਤ ਵਧੀਆ, ਸਾਡਾ ਉਰੇ ਤੋਂ ਸ਼ਲੋਤਰ ਲੈ ਕੇ ਗਿਆ ਚੱਕ ਕੇ।
ਠੀਕ ਹੈ ਜੀ।
ਇਹ ਵੀ
ਠੀਕ ਹੈ ਜੀ
ਹਾਂ
ਖਾਂਦਾ ਹੋਊਗਾ ਇਹਨਾਂ ਨੇ ਇਹਨਾਂ ਨੇ ਲੰਗਰ ਨਹੀਂ
ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਆ ਵੀ ਇਹੋ ਜਿਹੇ ਨਾ ਉਰੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਜਿਹੜੇ ਉਰੇ ਤਮਾਕੂ ਨੂੰ ਪ੍ਰਮੋਟ ਕਰਦੇ ਨੇ।
ਜਿਹੜਾ ਨਸ਼ਾ ਜਿਹੜਾ ਸ਼ਾਸਤਰ ਖੋਲ੍ਹਣ ਆਇਆ ਜਿਹੜਾ ਸ਼ਾਸਤਰ ਨਹੀਂ ਆ ਜਿਹੜਾ ਸ਼ਾਸਤਰ ਖੋਲ੍ਹਣਾ ਅਸੀਂ ਉਹ ਸ਼ਾਸਤਰ ਲੈ ਕੇ ਰਹਾਂਗੇ ਉਹਨੂੰ ਕਹੇ ਤਿਆਰ ਪਰ ਤਿਆਰ ਰਹੇ।
ਉਹ ਉਹ ਜਿਹੜਾ ਮੁੱਛੜ ਆ ਨਾ, ਉਹ ਛਾਤਰ ਉਹਦੇ ਦੇ ਕੇ ਜਾਊਗਾ ਆਪਣੇ ਆਪ ਆਪਣੇ ਆਪ ਲੈ ਕੇ ਜਾਊਗਾ ਉਹ ਉਹਨੂੰ ਕਹ ਬੰਦਿਆਂ ਵਾਂਗ ਉਰੇ ਦੇ ਜਾ ਅਸੀਂ ਸੁਨੇਹਾ ਦੇਣ ਲੱਗਿਆ ਫੌਜ ਨੂੰ ਉਹਨੂੰ ਕਹ ਬੰਦਿਆਂ ਵਾਂਗ ਆਇਓ ਅਸੀਂ ਘੋੜੇ ਬੰਨੇ ਨੇ ਲੰਗਰ ਜਾ ਕੇ।
ਉਹਨਾਂ ਨੇ ਉਹਨੂੰ ਕਹਾ ਅਸੀਂ ਉਹਨੂੰ ਦੇਖਿਆ ਉਹ ਕੱਲ ਵੀ ਬੋਲਦਾ ਨਹੀਂ ਅਸੀਂ ਕੱਲ ਵੀ ਉਹਨੂੰ ਬੇਨਤੀ ਕਰੀ ਆ ਹੁਣ ਉਹਨੂੰ ਹੁਣ ਉਹਨੂੰ ਠੋਕਾ ਲੱਗੂਗਾ ਹੀ ਲੱਗੂਗਾ। ਉਹਨੂੰ ਜਿੱਥੇ ਮਰਜ਼ੀ ਉਹਨੂੰ ਕਰੋ, ਉਹਨੂੰ ਖਾਲਸਾ ਪੰਥ ਛੱਡਦਾ ਨਹੀਂ।
ਉਹਨੂੰ ਕਹ ਜਿਹਦਾ ਜ਼ੋਰ ਲਾਉਣਾ ਲਾ ਲਵੇ ਮੋਹਾਲੀ ਚ ਜਿਹਦਾ ਲਾਉਣਾ ਲਾ ਲਵੇ
ਉਹਨੇ ਖਾਲਸਾ ਪੰਥ ਨੇ ਮੱਥਾ ਲਾਇਆ, ਉਹ ਖਾਲਸਾ ਪੰਥ ਤੈਨੂੰ ਛੱਡਦਾ ਨਹੀਂ ਓਏ। ਆ ਰਿਹਾ ਚੜ ਕੇ ਤੇਰਾ ਹੁਣ ਚੜ ਕੇ ਆ ਰਿਹਾ।
ਉਹਨੂੰ ਕੱਢਾਂਗੇ ਜਿਹੜਾ ਕੱਢ ਕੇ ਆਊਗਾ ਕੱਢੂਗਾ ਕੱਢਾਂਗੇ ਬਾਬਾ ਸੁਨੇਹਾ ਦੇ
ਇਹ ਸਾਡਾ ਚੈਲੰਜ ਆ ਤੈਨੂੰ ਓਏ।
ਕੀ ਗੱਲ ਹੋ ਗਈ ਬਾਬਾ ਜੀ ਕੀ ਗੱਲ
ਬਾਬਾ ਜੀ, ਤਮਾਕੂ ਵਾਲੇ ਨੇ ਮਦਦ ਕਰਦੇ ਨੇ ਇਹ।
ਹਾਂ, ਅੱਛਾ।
ਇੱਥੇ ਜਿਹੜਾ ਨਸ਼ਾ ਵੇਚਦੇ ਉਹਨਾਂ ਦੀ ਮਦਦ ਕਰਦੇ ਨੇ। ਸਾਡੇ ਸਾਡੇ ਸ਼ਾਸਤਰ ਖੋ ਕੇ ਮੈਂ ਕਿਹਾ ਅਸੀਂ ਲੈਣਾ, ਅਸੀਂ ਦੂਰੋਂ ਲੈਣਾ ਸੀ, ਆ ਨਹੀਂ ਲੈਣਾ, ਅਸੀਂ ਲੈ ਕੇ ਰਖਾਵਾਂ ਅਸੀਂ ਆਪੇ ਲੈ ਲਾਂਗੇ
ਲੈ ਕੇ ਗਿਆ ਸ਼ਾਂਤ ਦੀ ਹੈਗਾ ਸਾਡਾ ਉਹ
ਓ ਚੱਲੋ ਵੀਰ, ਤੁਸੀਂ ਸਾਰੇ ਚੱਲੋ। ਕੀ
ਅਸੀਂ ਆਪੇ ਲੈ ਲਾਂਗੇ, ਅਸੀਂ ਲੈਣ ਜਾਣਦੇ ਹਾਂ।
ਚਲੋ ਵੀ ਚੱਲੋ ਚਲੋ ਵੀ ਤੁਸੀਂ
ਅਸੀਂ ਸਾਡੇ ਕੋਲ ਸ਼ਾਸਤਰ ਲੈ ਕੇ ਨਾ ਆਇਓ, ਅਸੀਂ ਆਪੇ ਲੈ ਕੇ ਆਵਾਂਗੇ, ਅੰਦਰ ਵੜ ਕੇ ਲੈ ਕੇ ਆਵਾਂਗੇ ਅੰਦਰ।
ਕਾਦੇ ਕਾਦੇ ਸ਼ਾਸਤਰ ਲੈ ਕੇ ਆਪ ਤੁਹਾਡੇ ਤੋਂ ਲੈ ਗਈ ਸ਼ਾਸਤਰ?
ਸਾਤੋਂ ਇਹਨਾਂ ਨੇ ਆ ਲੰਗਰ ਵਾਲੇ ਖੋ ਕੇ ਲੈ ਗਏ ਸਾਤੋਂ।
ਆ ਲੰਗਰ ਵਾਲੇ?
ਅੱਛਾ ਹਾਂ।
ਹਾਂ ਨਹੀਂ ਬਾਬਾ, ਅਸੀਂ ਆਪਣੀ ਹਿੰਮਤ ਨਾਲ ਲਵਾਂਗੇ ਹੁਣ।
ਮੈਨੂੰ ਇੱਕ ਵਾਰ ਜਾ ਕੇ
ਓਏ ਅਸੀਂ ਆਪਣੀ ਜੁੱਤ ਲੈ ਲਵਾਂਗੇ ਯਾਰ ਕਮਾਲ ਦੀ ਗੱਲ ਹੈ।
ਉਹ ਚਾਚਾ ਸਾਰਾ ਚੈਲੰਜ ਕਰਦਾ ਉਹ, ਉਹਨੂੰ ਕਹਦਾ ਜਿੱਥੇ ਮਰਜ਼ੀ ਰੁਕਦਾ ਅਸੀਂ ਇੱਥੇ ਸੌਦਾ ਲਾਉਂਦੇ ਸੀਗੇ ਜਿਹੜਾ ਤਮਾਕੂ ਵਾਲੇ ਨੇ।
ਠੀਕ ਹੈ ਠੀਕ ਹੈ ਨਹੀਂ, ਖੋ ਕੇ ਕਿਵੇਂ ਲੈ ਗਈ ਸ਼ਾਸਤਰ ਮਤਲਬ? ਗ- ਹਾਂਜੀ। ਹਾਂਜੀ।
ਉਹ ਸਾਡੇ ਸਾਤਰ ਖੋਲ੍ਹ ਉਹਨਾਂ ਨੇ ਆ ਕੇ।
ਅੱਛਾ ਜੀ, ਤੁਸੀਂ ਰੋਕ ਰਹੇ ਸੀ ਜਿਹੜੇ?
ਅਸੀਂ ਰੋਕ ਰਹੇ ਜੀ ਉਹਨਾਂ ਨੂੰ।
ਠੀਕ ਹੈ।
ਹਾਂਜੀ ਇਹ ਸਾਡੇ ਸਰਦਾਰ ਹੈ, ਇਹੀ ਸਿਰ ਚੜਾਉਂਦੇ ਨੇ ਇਹਨਾਂ ਨੂੰ।
ਠੀਕ ਹੈ
ਇਹ ਸਾਡੇ ਤਾਂ ਹੀ ਬੇਅਦਬੀਆਂ ਹੁੰਦੀਆਂ ਨੇ ਜੇ ਨਹੀਂ ਸਾਡੇ ਬੇਅਦਬੀਆਂ ਨੇ ਹੁਣ ਤੇ ਸਾਡੇ
ਠੀਕ ਹੈ
ਇਹ ਬੇਅਦਬੀ ਨੇ ਕਰਾ ਰਿਹਾ ਏ ਆ ਮਨਾਣੇ ਪਿੰਡ ਦਾ ਬਾਬਾ ਜੀ ਇੱਕ ਆਹ ਸਾਹਮਣੇ ਮੁੱਛੜ।
ਲੱਡੂ ਆ ਸਾਡੇ ਲੰਡਰ ਆਹ ਲੰਡਰ ਇਹ ਜਿਹੇ ਆ ਮਸੰਦ ਆ ਮਸੰਦ ਸਾਡੇ ਇਹ ਜਿਹੇ।
ਉਹ ਕਹਿੰਦਾ ਤੁਸੀਂ ਜਰਦਾ ਰੋਕ ਰਹੇ ਹੋ, ਗਲਤ ਕਰ ਰਹੇ ਹੋ।
ਠੀਕ ਹੈ ਜੀ।
ਵੀ ਜੇ ਅਸੀਂ
ਮੇਰੀ ਗੱਲ ਸੁਣੋ, ਅਸੀਂ ਜਰਦੇ ਨੂੰ ਵੀ ਰੋਕਦੇ, ਜਰਦੇ ਦੀ ਪੁੜੀਆਂ ਕਢਾਓ ਬਾਈ।
ਆਹ ਲੱਗ ਪਈਆਂ ਆਹ ਲੱਗ ਪਈਆਂ
ਜਰਦੇ ਦੀਆਂ ਪੁੜੀਆਂ ਕਢਾਓ ਕਿਸੇ ਨੂੰ ਕੁੱਟੋ ਨਾ।
ਕੀ ਮੇਰੇ ਕਦ ਵਾਸਤੇ ਅੱਜ ਕੇ ਸਾਡੇ ਕੋਲ ਉਹ ਮੂੰਹ ਨਾਲ ਦੀ ਗੱਲ ਕਰ ਸਕਦਾ ਹੈਗਾ ਸਾਡੇ ਨਾਲ ਆ ਕੇ।
ਹਾਂ ਵੀਰੇ, ਮੂੰਹ ਨਾਲੇ
ਉਹ ਸ਼ਲੋਤਰ ਲੈ ਕੇ ਜਾਂਦਾ ਕੀ ਮਤਲਬ ਆ ਉਹਦਾ?
ਅਸੀਂ ਬਹਿ ਕੇ ਹੀ ਕਰ ਰਹੇ ਆ ਵੀਰੇ।
ਉਹਨੂੰ ਦੱਸ ਦੀ ਕਿ ਸ਼ਲੋਤਰ ਆਪਣੇ ਆਪ ਲੈ ਕੇ ਜਾਊਗਾ, ਨਹੀਂ ਆਏ ਅਸੀਂ ਘੋੜੇ ਲੈ ਕੇ।
ਆਹ ਵੇ ਘੋੜੇ ਸਾਡੇ ਘੋੜੇ ਸਾਡੇ ਦੂਰ ਨਹੀਂ ਉੱਚੀ ਤੇ ਇੱਥੇ ਇੱਥੇ ਖੂਨ
ਦੱਸਦੇ ਆ ਉਹਨੂੰ ਉਹਨੂੰ ਸੁਨੇਹਾ ਦੇ ਜਾ ਕੇ ਤੂੰ ਕਹਾ ਆ ਗਏ ਸੀ।
ਕੋਈ ਗੱਲ ਨਹੀਂ, ਨਾਲ ਹੈ।
ਖਰਾਬਾ ਖੂਨ ਖਰਾਬਾ ਹੋਊਗਾ, ਉਹਨੂੰ ਬੰਦਿਆਂ ਨੂੰ ਕਹੇ ਆ ਕੇ ਕੇ ਮਾਫੀ ਮੰਗੇ ਮਾਰਾਂਗੇ ਉਹਨੂੰ ਮਾਫੀ
ਅਸੀਂ ਕੀ ਰਿਪਰੈਜ਼ੈਂਟ ਕਰ ਰਹੇ ਹੋ ਤੁਸੀਂ? ਉਹਨੂੰ ਪੁੱਛ ਕੋ ਖਾਲਸਾ ਬਾਬਰ ਹੈਗੀ ਆ ਖਾਲਸਾ ਪੰਥ ਕੋਲ ਹੈਗੀ ਆ।
ਬਾਬਾ ਜੀ ਮੇਰੀ ਮੰਨ ਲਓ ਖਾਲਸਾ ਮੇਰੀ ਮੰਨ ਲਓ।
ਹਾਂ
ਕਿਹੜੇ ਚੱਲਦੇ ਆਪਾਂ ਕੀ
ਇਹ ਕੀ ਕਰ ਰਿਹਾ ਤੁਹਾਨੂੰ ਇਹ ਨਹੀਂ ਲੱਗਦਾ
ਉਹਨੂੰ ਕੁੱਤਾ ਨੂੰ ਕੁੱਤਾ ਵੀ ਜਰਦਾ ਕਢਾ ਰਹੇ ਨੇ ਹੋਰ ਕਿਹਨੂੰ ਕੁੱਟਿਆ ਫਿਰ ਦੱਸੋ ਕਿਹਨੂੰ ਬੁਲਾਇਆ ਸੀ ਫਾਲਤੂ
ਮੈਂ ਕਹਿੰਦਾ ਕਢਾਓ ਯਾਰ
ਕਿਸੇ ਨੂੰ ਨਹੀਂ ਕੁੱਟਿਆ ਤੂੰ ਬਾਈ
ਮੈਂ ਜਰਦਾ ਤੋਂ ਕਿਹਨੂੰ ਬੁਲਾਇਆ ਸੀ ਫਾਲਤੂ?
ਬਾਈ ਗੱਲ ਸੁਣ ਗੱਲ ਛੱਡ
ਬਾਈ
ਇੱਧਰ ਹੋ ਬੱਬੂ
ਕੰਮ ਕੀਤਾ ਮਾੜਾ ਨਹੀਂ ਕੀਤਾ ਕਢਾਉਂਦੇ ਰਹੇ
ਅੰਦਰ ਬਹਿ ਕੇ
ਠੀਕ ਹੈ ਜੀ ਤੁਸੀਂ ਜਿਹੜਾ ਤਮਾਕੂ ਲੈ ਕੇ ਆਉਂਦੇ ਨੇ ਉਹ ਰੋਕ ਰਹੇ ਹੋਗੇ ਬਹੁਤ ਵਧੀਆ ਗੱਲ ਹੈ।
ਅਸੀਂ ਆਹ ਦੇਖੋ ਜੀ ਆਹ ਦੇਖੋ ਆਹ ਤਮਾਕੂ ਤਮਾਕੂ ਆ ਬੀੜੀਆਂ ਤਮਾਕੂ ਆਹ ਤੁਹਾਡੇ ਸਾਹਮਣੇ ਦੇਖੋ। ਇਹ ਉਰੇ
ਲਓ ਜੀ ਆਹ ਤਮਾਕੂ ਬਾਬਾ ਜੀ ਨੇ ਆਹ- ਆਹ ਇੱਕ ਗੱਲ ਦੇਖੋ ਬਾਈ ਵਗ ਗਿਆ ਉਧਰ ਤੇ ਆਹ ਦੇਖੋ ਢੇਰੀਆਂ ਲਾਈ ਖੜੇ ਨੇ ਤੇ ਇਹ ਤਮਾਕੂ ਵਾਲਿਆਂ ਨੂੰ ਰੋਕ ਰਹੇ ਨੇ ਬਾਬਾ ਜੀ। ਆਹ ਦੇਖੋ ਸ਼ਰਮ ਨਹੀਂ ਆਉਂਦੀ ਲੋਕਾਂ ਨੂੰ ਪੁੜੀਆਂ ਪਾਈ ਫਿਰਦੇ ਨੇ ਜੇਬ ਦੇ ਵਿੱਚ ਜਰਦੇ ਦੀਆਂ ਬਹੁਤ ਮਾੜੀ ਗੱਲ ਆ ਇਹ ਤੇ ਆਹ ਬਾਬਾ ਜੀ ਰੋਕ ਰਹੇ ਨੇ ਤੇ ਇਹਨਾਂ ਦੇ ਸ਼ਸਤਰ ਫੜ ਕੇ ਲੈ ਗਏ ਸਾਹਮਣੇ ਵਾਲੇ ਤੇ ਬਾਈ ਉਹ ਸ਼ਾ- ਕੋਈ ਨਾ ਦੇ ਜਾਣਗੇ ਦੇ ਜਾਣਗੇ ਜੀ।
ਮਲਾਣਾ ਮਲਾਣਾ ਆਹ ਲੰਗਰ ਵਾਲੇ
ਤੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਸ਼ਾਸਤਰ ਤਾਂ ਦੇ ਜਾਣਗੇ ਤੁਹਾਡੇ। ਤੇ ਆਹ ਤੁਸੀਂ ਬਹੁਤ ਵਧੀਆ ਦੇਖੋ ਯਾਰ ਹੁਣ ਇੰਨੇ ਬੰਦੇ ਖੜੇ ਆ, ਆਪਾਂ ਤਾਂ ਬਹੁਤ ਮਾੜੀ ਗੱਲ ਮੈਂ ਤਾਂ ਦੇਖਿਆ ਨਹੀਂ।
ਇੱਕ ਬੇਨਤੀ ਹੋਰ ਆ ਸਾਡੇ ਮਾਮਲੇ 'ਚ ਕੋਈ ਬਣਾਵੇ ਅਸੀਂ ਉਹੀ ਪੰਜਾਬੀ ਨਾ ਕਰਾਂਗੇ ਉਹੀ ਭਈਏ ਨਾ ਕਰਾਂਗੇ ਕਿਸੇ ਨਾਲ ਵੱਧ ਸਲੂਕੀ ਨਹੀਂ ਕਰੀ ਜਾਊਗੀ ਕਿਸੇ ਨਾਲ ਨਜਾਇਜ਼ ਨਹੀਂ ਕਰੀ ਜਾਊ। ਜਿਹੜਾ ਕੋਈ ਵੀ ਕਿਸੇ ਫਤਿਹਗੜ੍ਹ ਸਾਹਿਬ ਨਾਲ ਨਜਾਇਜ਼ ਕਰਦਾ ਉਹਦਾ ਸਾਡੇ ਕੋਲ ਆ ਜਾਓ ਅਸੀਂ ਉਹਨਾਂ ਇਨਸਾਫ ਅਸੀਂ ਕਰਾਂਗੇ ਜੇ ਕਿਸੇ ਨਾਲ ਕੋਈ ਨਜਾਇਜ਼ ਕਰਦਾ।
ਠੀਕ ਹੈ
ਅਸੀਂ ਇਹ ਵਾਅਦਾ ਕਰਦੇ ਹਾਂ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਨਹੀਂ ਹੋਊਗਾ ਪਰ ਨਸ਼ੇ ਵਾਲੇ ਨੂੰ ਅਸੀਂ ਬਖਸ਼ਣਾ ਨਹੀਂ ਚਾਹੇ ਕੋਈ ਵੀ ਪੰਜਾਬੀ ਆ ਚਾਹੇ ਭਈਆ ਅਸੀਂ ਨਹੀਂ ਕਿਸੇ ਨੂੰ ਬਖਸ਼ਣਾ ਆਇਆ ਚਾਹੇ ਕੋਈ ਵੀ ਆ।
ਪਰ ਆਹ ਬਹੁਤ ਮਾੜੀ ਗੱਲ ਆ ਜੀ। ਦੇਖੋ।
ਕਿਹੜਾ ਚੈਨਲ ਆ ਵੀਰੇ?